ਕਿਤੇ ਵੀ ਹਾਂ, ਚੰਡੀਗੜ੍ਹ ਤੋਂ ਜਾਣਾ ਹੈ, ਪਰ ਹੁਣ ਕੀ ਕਹੋਗੇ, ਹੁਣ ਉਹ ਪਿਆ ਵਿਚਾਲੇ।
ਉਹ ਦੇਖੋ, ਇੱਕ ਬੰਦਾ ਹੋਰ ਵੀ ਦੇਖੋ ਕਿਵੇਂ ਕਰ ਰਿਹਾ ਉਹਦੇ ਨਾਲ।
ਆਹ ਦੇਖੋ ਕਿਵੇਂ ਹੁਣ ਟਰੱਕ ਪਰਾਂ ਦੀ ਲੰਘ ਰਹੇ ਨੇ। ਆਹ ਦੇਖੋ ਮੂਹਰੇ ਪੂਰਾ ਹੰਕਾਰਿਆ ਹੋਇਆ ਪੂਰਾ ਹੁਣ ਇਹ। ਆਹ ਦੇਖੋ ਰੇਤਾ ਪੱਟ ਰਿਹਾ ਪੂਰਾ। ਆਹ ਦੇਖੋ ਕੋਈ ਮੋਟਰਸਾਈਕਲ ਵਾਲਾ, ਗੱਡੀ ਵਾਲਾ ਦੇ ਧੱਕੇ ਚੜ ਗਿਆ, ਟੱਕਰ ਵੀ ਮਾਰੂਗਾ ਇਹ। ਆਹ ਦੇਖੋ, ਪਰਾਂ ਹੋ ਜਾ ਤੁਸੀਂ, ਪਰਾਂ ਹੋ ਜਾ ਮਾੜਾ ਜਿਹਾ। ਇੱਕ ਸੌ ਬਾਰਾਂ ਨੰਬਰ ਕਹਿੰਦੇ ਨੇ ਗੱਡੀ ਘੁੰਮਦੀ ਆ, ਕਿੱਥੇ ਉਹ ਹੈ? ਆਹ ਦੇਖ ਲਓ, ਸਾਰਾ ਮੇਨ ਰੋਡ ਹੈ ਪਟਿਆਲਾ ਮਾਨਸਾ ਬਠਿੰਡੇ ਵਾਲਾ। ਆਹ ਖੜੇ ਨੇ ਵਿਚਾਲੇ। ਕਹਿੰਦੇ ਜੀ ਡੇਢ ਮਿੰਟ 'ਚ ਗੱਡੀ ਪਹੁੰਚ ਜਾਂਦੀ ਹੈ ਜਿਹੜੀ ਭਗਵੰਤ ਮਾਨ ਸਾਹਿਬ ਨੇ ਕਹੀ ਹੈ, ਇੱਥੇ ਤਾਂ ਪਹੁੰਚੀ ਨਹੀਂ ਕੋਈ।
ਡੇਢ ਘੰਟਾ ਹੋ ਗਿਆ।
ਕਿੰਨਾ ਜੀ?
ਡੇਢ ਘੰਟਾ।
ਡੇਢ ਘੰਟਾ। ਆਹ ਲਾ ਲਓ, ਡੇਢ ਘੰਟਾ ਹੋ ਗਿਆ, ਹਜੇ ਤੱਕ ਕੋਈ ਕੁਛ ਨਹੀਂ ਆਇਆ ਡੇਢ ਘੰਟੇ ਚ ਉਰੇ, ਹਿਸਾਬ ਲਾ ਲਓ ਤੁਸੀਂ। ਇੱਕ ਕਹਿੰਦੇ ਨੇ ਜੀ ਜ਼ਖਮੀਆਂ ਨੂੰ ਚੱਕਣ ਵਾਲੀ ਮਿੰਟ 'ਚ ਗੱਡੀ ਆ ਜਾਂਦੀ ਹੈ, ਉਰੇ ਕੋਈ ਨਹੀਂ ਆਈ।
ਨਾਲੇ ਸ਼ਹਿਰ ਦੇ ਜੜ 'ਚ ਹੈ,
ਸ਼ਹਿਰ ਦੇ ਵਿੱਚ ਹੈ ਜੀ, ਮੰਤਰੀ ਉਰੇ ਦਾ ਅਮਨ ਅਰੋੜਾ। ਯਾਰ ਮਨ ਦੁਖੀ ਹੁੰਦਾ ਹੈਗਾ, ਕੀ ਕਰੀਏ ਹੁਣ ਦੱਸੋ। ਇਹ ਵੀ ਢੱਠੇ ਸੀ, ਮੈਂ ਕਹਿੰਦਾ ਜਿਹੜਾ ਮਰਿਆ ਹੈ ਨਾ, ਢੱਠੇ ਹੀ ਹੈ ਵੀ, ਢੱਠੇ ਹੀ ਹੈ, ਹਾਂ ਢੱਠੇ ਹੀ ਲਵੇ ਖੜਾ ਹੈ। ਹੁਣ ਦੱਸੋ ਕੋਈ ਰਾਤ ਨੂੰ ਮੋਟਰਸਾਈਕਲ ਵਾਲਾ, ਗੱਡੀ ਵਾਲਾ ਵਿੱਚ ਪਾ ਦੇਖੋ ਕੱਟ ਕੱਟ ਆਈ ਜਾਂਦੇ ਨੇ, ਤਾਂ ਹੁਣ ਮਾੜਾ ਜਿਹਾ ਹੋਇਆ ਉਰੇ ਦੇਖੋ, ਹੁਣ ਉਹ ਵੀ ਟੱਕਰ ਮਾਰ ਸਕਦਾ ਕਿਸੇ ਰਾਹਗੀਰ ਦੇ। ਉਰੇ ਹੱਕ ਨਹੀਂ ਸੀ। ਮੈਂ ਜੀ ਪਿੱਛੋਂ ਆਈਟੀਆਈ ਚੌਂਕ ਚੋਂ ਆਇਆ। ਡਰਾਈਵਰ ਸਾਹਿਬ, ਇਹਦਾ ਤੇਲ ਰਿਸ ਰਿਹਾ ਹੈਗਾ, ਕਈ ਵਾਰੀ ਕੋਈ ਸਿਰਗਟ ਵਾਲਾ ਹੋਰ ਲਵੇ, ਗੌਰ ਕਰ ਲਿਓ। ਸੁੱਚ ਬੰਦ ਕੱਢ ਲਈ ਚਾਬੀ? ਚਾਬੀ ਨਹੀਂ। ਉਹ ਦੇਖੋ, ਉਹ ਦੇਖੋ ਜੀ, ਉਹ ਦੇਖੋ, ਉੱਠ ਖੜਿਆ ਜੀ, ਉੱਠ ਖੜਿਆ, ਦੇਖੋ ਤੜਫ ਰਿਹਾ। ਤੜਫ ਰਿਹਾ। ਅੱਛਾ, ਇਹਦੀ ਚਾਬੀ ਨਿਕਲਦੀ ਹੈ, ਕੱਢ ਲਓ, ਤੇਲ ਰਿਸ ਰਿਹਾ, ਉਹਨਾਂ ਨੂੰ ਪਰਾਂ ਕਰ ਦਿਓ ਬੰਦਿਆਂ ਨੂੰ। ਕਈ ਵਾਰੀ ਮੈਂ ਦੇਖਿਆ ਘਟਨਾ ਹੋ ਜਾਂਦੀਆਂ ਨੇ ਬਹੁਤ ਜ਼ਿਆਦਾ। ਤੁਸੀਂ ਐਂ ਕਰੋ, ਪਰਾਂ ਕਰ ਦਿਓ ਸਾਰਿਆਂ ਨੂੰ, ਤੇਲ ਰਿਸ ਰਿਹਾ।
ਕੋਈ ਨਹੀਂ ਪਹੁੰਚਿਆ ਜੀ ਅਜੇ ਤੱਕ।
ਹਜੇ ਤੱਕ ਤਾਂ ਕੋਈ ਨਹੀਂ ਆਇਆ, ਬਾਅਦ ਚ ਦੇਖਦੇ ਆ।
ਡੇਢ ਘੰਟੇ
ਕੋਈ ਨਹੀਂ
ਨਾ, ਡੇਢ ਘੰਟਾ ਹੋ ਗਿਆ, ਫਿਰ ਹੁਣ ਕੀ ਕਹੋਗੇ?
ਇਹਨਾਂ ਨੂੰ ਕੀ ਕਹਿਣਾ, ਇਹ ਅਮਨ ਅਰੋੜਾ ਜੀ ਦਾ ਆਮ ਆਦਮੀ ਪਾਰਟੀ ਦਾ ਗੜ੍ਹ ਹੈ।
ਹਾਂ,
ਇਹ ਕਹਿੰਦੇ ਨੇ ਸਾਡਾ ਗੜ੍ਹ ਹੈ, ਹਾਲਾਤ ਦੇਖ ਲਓ ਕੀ ਆ ਬਣ ਰਿਹਾ ਇੱਥੇ।
ਆਪਣਾ ਸੁਨਾਮ ਤੋਂ ਜੀ?
ਹਾਂ, ਇੱਥੇ ਸੁਨਾਮ।
ਠੀਕ ਹੈ। ਆਹ ਦੇਖ ਲਓ ਜੀ,
ਚਲੋ ਚਲੋ, ਗੱਡੀ ਦਾ ਤਾਂ ਕੋਈ ਨਹੀਂ ਆਇਆ ਵੀ, ਜਾਨ ਮਾਲੀ ਨੁਕਸਾਨ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚ
ਬੰਦੇ ਬਚ ਗਏ,
ਬੰਦੇ ਬਚ ਗਏ ਜੀ, ਬਚ ਗਏ।
ਗੱਡੀ ਕਿਸੇ ਦੀ ਹੈ?
ਸਭ ਤੋਂ ਜ਼ਿਆਦਾ ਬੀਫ ਪਹਿਲੇ ਨੰਬਰ ਤੇ ਹਿੰਦੁਸਤਾਨ ਦਾ ਜਾਂਦਾ ਹੈ, ਦੂਜੇ ਨੰਬਰ ਤੇ ਬ੍ਰਾਜ਼ੀਲ ਦੇਸ਼ ਹੈ, ਉਸ ਤੋਂ ਬਾਅਦ ਤੀਜੇ ਤੇ ਬਾਅਦ ਚ ਨੇ। ਆਹ ਦੇਖ ਲਓ, ਆਹ ਦੇਖੋ, ਹੁਣ ਡਰਾਈਵਰ ਵਿਚਾਰਾ ਆਪ ਲੱਗਿਆ, ਕੀ ਕਰੇ ਇਹ।
ਲਾਇਓ ਫੋਨ ਮਾੜਾ ਇੱਕ ਸੌ ਬਾਰਾਂ ਤੇ, ਆਪਾਂ ਮਦਦ ਤਾਂ ਕਰਨ ਦਾ ਹੱਕ ਫਰਜ਼ ਬਣ ਜਾ।
ਨਮਸਕਾਰ ਜੀ। ਹਾਂ, ਇੱਕ ਸੌ ਬਾਰਾਂ ਤੋਂ ਸੁਨਾਮ ਨਾ, ਜਿੱਥੇ ਮਹਾਰਾਜਾ ਪੈਲਸ ਆ,
ਮਹਾਰਾਜਾ ਪੈਲਸ ਤੋਂ ਸੰਗਰੂਰ ਵਾਲੀ ਸਾਈਡ।
ਸ- ਸੰਗਰੂਰ ਵਾਲੀ ਸਾਈਡ ਤੇ ਆਪਣਾ ਪਟਿਆਲਾ ਰੋਡ ਤੇ, ਤੇ ਉੱਥੇ ਐਕਸੀਡੈਂਟ ਹੋ ਗਿਆ ਇੱਕ ਇਨੋਵਾ ਗੱਡੀ ਦਾ।
ਡੇਢ ਘੰਟਾ ਹੋ ਗਿਆ ਖੜਿਆਂ ਨੂੰ।
ਇਹਨਾਂ ਨੂੰ ਘੰਟਾ ਡੇਢ ਘੰਟਾ ਹੋ ਗਿਆ ਪੱਤਰਕਾਰ। ਹਾਂਜੀ, ਢੱਠੇ ਨਾਲ ਜੀ, ਢੱਠੇ ਨਾਲ ਆ, ਢੱਠਾ ਆ ਗਿਆ ਮੂਰੇ। ਇਹ ਮਹਾਰਾਜਾ ਪੈਲਸ ਸੁਨਾਮ, ਇੱਥੇ ਸੰਗਰੂਰ।
ਮਹਾਰਾਜਾ ਪੈਲਸ ਤੋਂ ਥੋੜਾ ਜਿਹਾ ਥੋੜਾ ਜਿਹਾ ਪਟੇਲੇ ਵਾਲੀ ਸਾਈਡ।
ਹਾਂ ਹਾਂ, ਬਸ, ਹਾਂਜੀ ਹਾਂਜੀ ਹਾਂ। ਹਜੇ ਇਹਨਾਂ ਦਾ ਉਹ ਆ ਜੀ, ਕਹਿੰਦੇ ਡੇਢ ਘੰਟਾ ਹੋ ਗਿਆ।
ਦੇਖ ਸਕਦੇ ਹੋ ਦੋਸਤੋ, ਰਾਤ ਦਾ ਟਾਈਮ ਹੈ, ਕਿੱਡਾ ਵੱਡਾ ਐਕਸੀਡੈਂਟ ਕਰਤਾ ਇੱਥੇ। ਬਹੁਤ ਵੱਡਾ ਐਕਸੀਡੈਂਟ ਦਾ ਕਾਰਨ ਬਣ ਗਿਆ। ਢੱਠਾ ਭਿਸਰਿਆ ਫਿਰਦਾ, ਗਊ ਮਰ ਗਈ। ਜੇ ਢੱਠਾ ਮਰਿਆ, ਰਾਤ ਦਾ ਹਨੇਰਾ ਪਰ ਭਿਸਰਿਆ ਫਿਰਦਾ, ਹੋਰ ਦਾ ਵੀ ਐਕਸੀਡੈਂਟ ਕਰਾਊਗਾ। ਉਹ ਗੱਡੀ ਦੇਖੋ ਚਕਨਾ ਚੂਰ ਕਰਤੀ। ਹਾਲਾਤ ਦੇਖ ਲਓ ਤੁਸੀਂ, ਆਹ ਦੇਖੋ ਹੁਣ ਇਹ ਗਊ ਹੈ ਜਾਂ ਢੱਠੇ ਕੀ ਹੈ, ਹੁਣ ਲਵੇ ਜਾ ਨਹੀਂ ਸਕਦੇ। ਆਹ ਦੇਖੋ ਪੂਰਾ ਭਿਸਰਿਆ ਹੋਇਆ, ਰਾਤ ਦਾ ਟਾਈਮ ਹੈ। ਤੁਸੀਂ ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਹ ਰਸਤਿਆਂ ਦਾ ਰਸਤਿਆਂ 'ਚ ਐਕਸੀਡੈਂਟ ਦਾ ਕਾਰਨ ਬਣਦੇ ਨੇ ਇਹ। ਗਊਸ਼ਾਲਾ ਵਾਲੇ ਜਾਂ ਹੋਰ ਸਮਾਜ ਸੇਵੀਆਂ ਨੂੰ ਬੇਨਤੀ ਹੈ ਕਿ ਯਾਰ ਇਹ ਇਹਨਾਂ ਨੂੰ ਕੀ ਕਹੋਗੇ, ਇਹ ਵੀ ਮਾਤਾ ਗਊਆਂ 'ਚ ਜਾਂ ਕਾਸੇ 'ਚ ਆਉਂਦੇ ਹੋਣੇ। ਆਹ ਦੇਖੋ ਹੁਣ ਆਹ ਗੱਡੀਆਂ ਦੇਖ ਲਓ ਕੀ ਹਾਲਾਤ ਨੇ। ਤੂੰ ਸਾਈਡ ਤੇ ਕਰ ਲੈ ਬਾਈ। ਆਹ ਦੇਖੋ ਵਿਚਾਰਾ ਆ ਰਿਹਾ ਸੀਗਾ, ਦੇਖੋ ਕਿੱਡਾ ਵੱਡਾ ਐਕਸੀਡੈਂਟ ਹੋ ਗਿਆ ਯਾਰ। ਪਰਿਵਾਰ ਹੋਣਾ ਇਹ 'ਚ ਬੱਚੇ ਹੋਣੇ, ਕੀ ਹਾਲਾਤ ਨੇ। ਆਹ ਦੇਖ ਲਓ ਕੀ ਹਾਲਾਤ ਬਣੇ ਹੋਏ ਨੇ। ਉਹ ਦੇਖੋ ਸਾਹਮਣੇ, ਪਤਾ ਨਹੀਂ ਕਿੰਨੀਆਂ ਯਾਰ ਨੌਜਵਾਨਾਂ ਕਿੰਨੇ ਘਰਾਂ ਦੇ ਘਰ ਗਾਲ ਤੇ ਅਵਾਰਾ ਗਊਆਂ ਨੇ। ਪੰਜਾਬ ਦੇ ਵਿੱਚ ਬੁੱਚੜਖਾਨਾ ਖੋਲ ਦੋ, ਮੈਂ ਤਾਂ ਬੇਨਤੀ ਕਰਦਾ। ਜਿੱਥੇ ਹਿੰਦੁਸਤਾਨ 'ਚ ਪਹਿਲਾਂ ਸੈਂਤੀ ਬੁੱਚੜਖਾਨੇ ਨੇ, ਚਾਲੀ, ਇੱਥੇ ਵੀ ਖੋਲ ਦੋ। ਧਰਮ ਦੇ ਨਾਂ ਤੇ ਪਖੰਡ ਨਾ ਕਰੋ, ਨਾ ਧਰਮ ਦੇ ਨਾਂ ਤੇ ਇੱਕ ਜਾਨਵਰ ਨੂੰ ਮਾਤਾ ਬਣਾ ਕੇ ਪਖੰਡ ਕਰੋ। ਇਹਨਾਂ ਦੀ ਜਾਨ ਵੀ, ਐਕਸੀਡੈਂਟ ਵੀ ਉਰੇ ਲਾਜ਼ਮੀ ਜ਼ਖਮੀ ਹੋਇਆ ਉਹ ਪਰਿਵਾਰ ਪਰਿਵਾਰ ਖੜਾ ਬਾਈ। ਡਰਾਈਵਰ ਡਰਾਈਵਰ ਹੈਗਾ ਵੀਰੇ? ਆਉਂਗੇ ਜੀ ਕੁਛ ਆਪਾਂ ਆਪਾਂ ਚਲਾਉਂਦੇ ਸੀ ਗੱਡੀ। ਕਿੱਥੋਂ ਆਏ ਸੀ ਜੀ?
ਚੰਡੀਗੜ੍ਹ ਤੋਂ ਆਏ ਸੀ।
ਚੰਡੀਗੜ੍ਹ ਤੋਂ ਆਏ ਸੀ। ਅਚਾਨਕ ਅੱਗੇ ਆ ਗਏ?
ਨਹੀਂ ਨਹੀਂ, ਪਰਲੇ ਪਾਸੇ ਕੈਂਟਰ ਆਇਆ ਸੀ, ਉਹ ਕੈਂਟਰ ਨੇ ਉਸਕੋ ਮਾਰੀ।
ਕੈਂਟਰ ਦੇ ਮੂਹਰੇ ਆ ਗਿਆ। ਹਾਂ
ਹਾਂ, ਕੈਂਟਰ ਉਨਸੇ ਉਹ ਇੱਕਦਮ ਸੇ ਉੜ ਕੇ ਇਸ ਤਰਫ ਆ ਗਿਆ।
ਮੰਨ ਲਓ ਅੱਗੇ ਤਾਂ ਜਾਨਵਰ ਤਾਂ ਆਈ ਪਸ਼ੂ ਜੇ ਅਵਾਰਾ ਫਿਰਦੇ ਨੇ ਤਾਂ ਹੀ ਹੋਇਆ। ਜੇ ਜੇ ਸਾਹਮਣੇ ਜਾਣ ਕੋਈ ਊਂ ਬਚ ਕੇ ਸੱਟ ਫੇਟ ਤੋਂ, ਸੱਟ ਫੇਟ ਤੋਂ ਬਚ ਕੇ। ਦੇਖ ਸਕਦੇ ਹੋ ਹਾਲਾਤ ਯਾਰ, ਵੀ ਹਾਲਾਤ ਦੇਖ ਲਓ ਕੀ ਨੇ। ਆਹ ਦੇਖੋ ਆ ਗੱਡੀ ਤੋੜੀ ਪਈ ਹੈ,
ਡਰਾਈਵਰ ਕੌਣ ਸੀ? ਡਰਾਈਵਰ ਦੀ ਸੂਝ ਬੂਝ ਨਹੀਂ।
ਡਰਾਈਵਰ ਆ ਖੜਾ ਹੈ। ਚਲੋ ਬਚ ਬਚ ਤਾਂ ਫੇਰ ਵੀ ਰਹੇਗੀ। ਆਹ ਦੇਖੋ
ਆਪਣੀ ਗਾੜੀ ਸਲੋ ਸੀ, ਉਹ ਤਾਂ
ਲਾ ਲਓ, ਇਹ ਲਵੇ ਭਿਸਰਿਆ ਫਿਰਦਾ ਹੈ, ਹੋਰ ਨੂੰ ਵੀ ਮਰ- ਮਾਰੂ ਇਹੋ ਕਰੂਗਾ ਇਹ। ਸਭ ਤੋਂ ਜ਼ਿਆਦਾ ਬੀਫ ਹਿੰਦੁਸਤਾਨ ਚੋਂ ਜਾਂਦਾ ਹੈ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਬ੍ਰਾਜ਼ੀਲ ਦੇਸ਼ ਹੈ। ਜੇ ਪੰਜਾਬ 'ਚ ਖੁੱਲ ਜੂਗਾ ਫਿਰ ਕਿੱਡੀ ਕੁ ਗੱਲ ਹੈ, ਨਾਲੇ ਪੈਸੇ ਦੀ ਕਮਾਈ ਕਰੋਗੇ। ਆਹ ਦੇਖੋ ਹੁਣ ਕਿੰਨੀਆਂ ਜਾਨਾਂ ਲਊਗਾ ਇਹ ਰਾਤ ਨੂੰ, ਤੁਸੀਂ ਹਿਸਾਬ ਲਾਓ। ਸਭ ਤੋਂ ਜ਼ਿਆਦਾ ਪਟਿਆਲਾ ਰੋਡ ਦੇ ਉੱਤੇ ਆਹ ਦੇਖੋ ਨੋਵਾ ਗੱਡੀ ਬਿਲਕੁਲ ਤਹਿਸ ਨਹਿਸ, ਇੰਜਣ ਤੱਕ ਸਾਰੇ ਖਤਮ ਕਰਤੀ। ਇਹਦੀ ਤਾਂ ਮੌਤ ਹੋ ਗਈ, ਹੁਣ ਉਹ ਲਵੇ ਨਹੀਂ ਜਾ ਰਿਹਾ, ਲਵੇ ਲੱਗਣ ਨਹੀਂ ਦੇ ਰਿਹਾ ਕਿਸੇ ਨੂੰ।